ਤੁਸੀਂ ਇਮੇਜਿਨ ਕਰੋ ਕਿ ਤੁਸੀਂ ਨਾਰਥ ਕੋਰੀਆ ਦਾ ਸਫ਼ਰ ਕਰਨ ਜਾ ਰਹੇ ਹੋ ਤਾਂ ਕਿ ਤੁਸੀਂ ਉੱਥੋਂ ਦਾ ਕਲਚਰ ਅਤੇ ਉੱਥੋਂ ਦੇ ਸੱਭਿਆਚਾਰ ਨੂੰ ਦੇਖ ਸਕੋ ਤੇ ਉਸ ਕੰਟਰੀ ਬਾਰੇ ਜਾਣ ਸਕੋ। ਤੁਸੀਂ ਚਾਈਨਾ ਦੇ ਇੱਕ ਏਅਰਪੋਰਟ ਤੇ ਹੋ ਆਪਣੀ ਕਨੈਕਟਿੰਗ ਫਲਾਈਟ ਫੜਨ ਦੇ ਲਈ, ਜਿਹੜੀ ਤੁਹਾਨੂੰ ਸਿੱਧੀ ਨਾਰਥ ਕੋਰੀਆ ਦੇ ਪਿਓਂਗਯਾਂਗ ਲੈ ਕੇ ਜਾਵੇਗੀ, ਤੇ ਤੁਹਾਡੇ ਸਾਹਮਣੇ ਖੜਾ ਹੈ ਜੀ ਨਾਰਥ ਕੋਰੀਆ ਏਅਰਲਾਈਨ ਦਾ ਪੁਰਾਣਾ ਜਹਾਜ਼। ਜਦੋਂ ਤੁਸੀਂ ਇਸ ਜਹਾਜ਼ ਦੇ ਵਿੱਚ ਐਂਟਰ ਕਰੋਗੇ ਤਾਂ ਇੱਕ ਏਅਰ ਹੋਸਟਸ ਤੁਹਾਡਾ welcome ਕਰੇਗੀ ਤੇ ਤੁਹਾਨੂੰ ਸੀਟ ਦੇ ਉੱਪਰ ਬਿਠਾ ਦੇਵੇਗੀ। ਜਦੋਂ ਤੁਸੀਂ ਇਸ ਜਹਾਜ਼ ਦੀ ਸੀਟ ਦੇ ਉੱਪਰ ਬੈਠ ਜਾਓਗੇ ਤਾਂ ਅੰਦਰੋਂ ਜਹਾਜ਼ ਦੇ ਹਾਲਾਤ ਦੇਖ ਕੇ ਤੁਹਾਨੂੰ ਥੋੜੀ ਬਹੁਤੀ ਬੇਚੈਨੀ ਤਾਂ ਜ਼ਰੂਰ ਹੋਵੇਗੀ ਤੇ ਤੁਹਾਡੇ ਮਨ ਦੇ ਵਿੱਚ ਕਿਉਰਿਓਸਿਟੀ ਹੋਵੇਗੀ ਤੇ ਤੁਸੀਂ ਸਰਚ ਕਰੋਗੇ ਨਾਰਥ ਕੋਰੀਅਨ ਇਸ ਏਅਰਲਾਈਨ ਦੇ ਬਾਰੇ, ਤੇ ਤੁਸੀਂ ਇਹ ਦੇਖ ਕੇ ਹੈਰਾਨ ਪਰੇਸ਼ਾਨ ਹੋ ਜਾਓਗੇ ਕਿ ਇਸ ਏਅਰਲਾਈਨ ਦੇ ਬਾਰੇ ਇੰਟਰਨੈਟ ਦੇ ਉੱਪਰ ਬਹੁਤ ਜ਼ਿਆਦਾ ਨੈਗੇਟਿਵ ਰਿਵਿਊ ਪਏ ਹੋਣਗੇ। ਨਾਰਥ ਕੋਰੀਅਨ ਏਅਰਲਾਈਨ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਹੈ ਤੇ ਇਸ ਦੀ ਇੰਨੀ ਜ਼ਿਆਦਾ ਬੁਰੀ ਰੇਟਿੰਗ ਕਿਉਂ ਹੈ, ਇਸ ਦੀ ਫਲਾਈਟ ਦੇ ਦੌਰਾਨ ਆਖਰ ਵਿੱਚ ਹੁੰਦਾ ਕੀ ਹੈ ਤੇ ਯੂਰਪ ਨੇ ਇਸ ਫਲਾਈਟ ਨੂੰ ਕਿਉਂ ਬਲੈਕ ਲਿਸਟ ਕੀਤਾ ਹੋਇਆ ਹੈ। ਤੁਹਾਡਾ welcome ਹੈ ਜੀ ਨਾਰਥ ਕੋਰੀਆ ਦੀ 1 ਸਟਾਰ ਏਅਰਲਾਈਨ ਨਾਰਥ ਕੋਰੀਆ ਏਅਰਲਾਈਨ ਦੇ ਵਿੱਚ। ਜੇਕਰ ਤੁਸੀਂ ਨਾਰਥ ਕੋਰੀਆ ਜਾਣਾ ਹੈ ਤਾਂ ਤੁਹਾਨੂੰ ਨਾਰਥ ਕੋਰੀਆ ਦੀ ਏਅਰ ਕੋਰੀਆ ਫਲਾਈਟ ਹੀ ਲੈਣੀ ਪਵੇਗੀ। ਇਹ ਦੁਨੀਆ ਦੀ ਸਭ ਤੋਂ ਪੁਰਾਣੀਆਂ ਫਲਾਈਟਾਂ ਦੇ ਵਿੱਚੋਂ ਇੱਕ ਫਲਾਈਟ ਹੈ ਤੇ ਏਅਰ ਕੋਰੀਆ ਦੇ ਜਿੰਨੇ ਵੀ ਜਹਾਜ਼ ਨੇ, ਉਹ ਸਾਰੇ ਦੇ ਸਾਰੇ ਪੁਰਾਣੇ ਰਸ਼ੀਅਨ ਪੈਸੇਂਜਰ ਜਹਾਜ਼ ਨੇ। ਇਹ ਸਾਰੇ ਦੇ ਸਾਰੇ ਜਹਾਜ਼ ਉਸ ਸਮੇਂ ਦੇ ਹਨ ਜਦੋਂ ਈਸਟ ਜਰਮਨੀ ਹੋਇਆ ਕਰਦਾ ਸੀ। ਏਅਰ ਕੋਰੀਆ ਦੇ ਜਿੰਨੇ ਵੀ ਜਹਾਜ਼ ਨੇ, ਉਹ ਤਕਰੀਬਨ ਸਾਰੇ 30 ਸਾਲ ਤੋਂ ਜ਼ਿਆਦਾ ਪੁਰਾਣੇ ਨੇ ਤੇ ਏਅਰ ਕੋਰੀਆ ਦੇ ਕੋਲ ਅਜਿਹੇ 24 ਜਹਾਜ਼ ਨੇ, ਪਰ 24 ਜਹਾਜ਼ਾਂ ਦੇ ਵਿੱਚੋਂ ਸਿਰਫ 18 ਜਹਾਜ਼ ਹੀ ਉਹਨਾਂ ਦੇ ਕੰਮ ਦੇ ਨੇ, ਬਾਕੀ ਉਹਨਾਂ ਦੇ ਖਰਾਬ ਹੋ ਚੁੱਕੇ ਨੇ। ਜੇਕਰ ਤੁਸੀਂ ਕੋਰੀਆ ਦੇ ਵਿੱਚ ਜਾਣਾ ਹੈ ਤਾਂ ਤੁਹਾਨੂੰ ਏਅਰ ਕੋਰੀਆ ਦੀ ਟਿਕਟ ਹੀ ਲੈਣੀ ਪਵੇਗੀ ਤੇ ਇਸ ਦੀ ਟਿਕਟ ਲੈਣੀ ਵੀ ਇੰਟਰਨੈਟ ਦੇ ਉੱਪਰ ਬਹੁਤ ਜ਼ਿਆਦਾ ਸੌਖੀ ਹੈ। ਤੁਸੀਂ ਜਿਵੇਂ ਹੀ ਸਰਚ ਕਰੋਗੇ ਏਅਰ ਕੋਰੀਆ ਦੇ ਬਾਰੇ ਤਾਂ ਤੁਹਾਨੂੰ ਇਹੀ ਫਲਾਈਟ ਮਿਲੇਗੀ। ਇਸ ਦੀ ਵੈਬਸਾਈਟ ਕਾਫੀ ਬੇਸਿਕ ਅਤੇ ਸਿੰਪਲ ਹੈ। ਤੁਸੀਂ ਬਸ ਉੱਥੇ ਆਪਣੀ ਡਿਟੇਲ ਭਰੋ, ਕਲਿੱਕ ਕਰੋ ਅਤੇ ਪੇ ਕਰੋ, ਤੁਹਾਨੂੰ ਟਿਕਟ ਮਿਲ ਜਾਵੇਗੀ। ਤੇ ਇਸ ਫਲਾਈਟ ਦਾ ਖਰਚਾ ਤਕਰੀਬਨ 220 ਅਮਰੀਕਨ ਯੂਐਸ ਡਾਲਰ ਹੈ। ਏਅਰ ਕੋਰੀਆ ਆਪਣੀ ਚਾਰਟਰਡ ਫਲਾਈਟ ਵੀ ਆਫਰ ਕਰਦਾ ਹੈ। ਜੇਕਰ ਤੁਸੀਂ ਉਸ ਨੂੰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਵੀ ਲੈ ਸਕਦੇ ਹੋ। ਇਸ ਨੂੰ ਜ਼ਿਆਦਾਤਰ ਕਿੰਗ ਯੋਂਗ ਔਨ ਅਤੇ ਉੱਥੋਂ ਦੇ ਪੋਲੀਟੀਸ਼ੀਅਨ ਯੂਜ਼ ਕਰਦੇ ਨੇ। ਜਿਵੇਂ ਹੀ ਤੁਸੀਂ ਏਅਰ ਕੋਰੀਆ ਜਹਾਜ਼ ਦੀ ਸੀਟ ਦੇ ਉੱਪਰ ਬੈਠੋਗੇ ਤਾਂ ਤੁਹਾਡੇ ਸਾਹਮਣੇ ਜਿਹੜੀ ਸਕਰੀਨ ਚੱਲ ਰਹੀ ਹੋਵੇਗੀ, ਉਸ ਦੇ ਉੱਪਰ ਪ੍ਰੋਪੋਗੈਂਡਾ ਵੀਡੀਓਜ਼ ਚੱਲ ਰਹੀਆਂ ਹੋਣਗੀਆਂ ਤੇ ਇਹਨਾਂ ਸੀਟਾਂ ਦੇ ਪਿੱਛੇ ਪੁਰਾਣੇ ਸਪੀਕਰ ਲੱਗੇ ਹੋਏ ਨੇ ਜਿਹੜੇ ਬਹੁਤ ਜ਼ਿਆਦਾ ਜ਼ੋਰ ਸ਼ੋਰ ਦੇ ਨਾਲ ਚੱਲ ਰਹੇ ਹੁੰਦੇ ਨੇ। ਨਾ ਤਾਂ ਤੁਸੀਂ ਇਹਨਾਂ ਦੀ ਆਵਾਜ਼ ਨੂੰ ਘੱਟ ਕਰ ਸਕਦੇ ਹੋ ਤੇ ਨਾ ਹੀ ਤੁਸੀਂ ਇਹਨਾਂ ਨੂੰ ਮਿਊਟ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਵਧਾ ਚੜਾ ਕੇ ਇਹ ਦੱਸਿਆ ਜਾਂਦਾ ਹੈ ਕਿ ਨਾਰਥ ਕੋਰੀਆ ਦੁਨੀਆ ਦੇ ਸਭ ਤੋਂ ਜ਼ਿਆਦਾ ਵਧੀਆ ਦੇਸ਼ਾਂ ਦੇ ਵਿੱਚੋਂ ਇੱਕ ਦੇਸ਼ ਹੈ। ਨਾਰਥ ਕੋਰੀਆ ਦੇ ਪ੍ਰੈਜ਼ੀਡੈਂਟ ਕਿੰਗ ਯੋਂਗ ਸੁਨ ਨੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੇ ਵਿੱਚੋਂ ਇਹ ਫਲਾਈਟਾਂ ਆਪਰੇਟ ਕਰਨੀਆਂ ਸ਼ੁਰੂ ਕੀਤੀਆਂ ਸਨ। ਏਅਰ ਕੋਰੀਆ ਦੇ ਕੋਲ ਜਿਹੜੇ ਪਹਿਲੇ ਆਪਣੇ ਪੈਸੇਂਜਰ ਜਹਾਜ਼ ਸਨ, ਉਹ ਸੋਵੀਅਤ ਯੂਨੀਅਨ ਦੇ ਸਨ। ਉਸ ਸਮੇਂ ਕੋਰੀਆ ਦੇ ਉੱਪਰੋਂ USSR ਜਾਂ ਕਿ ਸੋਵੀਅਤ ਸੰਘ ਅਤੇ ਚਾਈਨਾ ਦੇ ਲਈ ਫਲਾਈਟਾਂ ਚੱਲਦੀਆਂ ਸਨ। ਇਸ ਤੋਂ ਬਾਅਦ ਨਾਰਥ ਕੋਰੀਆ ਕੁਝ ਵੱਡੇ ਜਹਾਜ਼ਾਂ ਨੂੰ ਲੈਂਦੀ ਹੈ ਤੇ ਉਹ ਯੂਰਪ ਤੱਕ ਵੀ ਆਪਣੀਆਂ ਫਲਾਈਟਾਂ ਨੂੰ ਚਲਾਉਣ ਲੱਗ ਜਾਂਦੀ ਹੈ ਤੇ ਨਾਰਥ ਕੋਰੀਆ ਦੀ ਰਾਜਧਾਨੀ ਪਿਓਂਗਯੋਂਗ ਤੋਂ ਮਾਸਕੋ ਤੱਕ ਵੀ ਨਾਨ ਸਟਾਪ ਫਲਾਈਟਾਂ ਚੱਲਦੀਆਂ ਹੁੰਦੀਆਂ ਨੇ। ਇੱਕ ਸਮੇਂ ਨਾਰਥ ਕੋਰੀਆ ਤੋਂ ਈਸਟ ਜਰਮਨੀ ਅਤੇ ਬੁਲਗੇਰੀਆ ਤੱਕ ਵੀ ਫਲਾਈਟਾਂ ਚਲਾਈਆਂ ਜਾਂਦੀਆਂ ਸਨ। ਫਿਰ USSR ਟੁੱਟ ਜਾਂਦਾ ਹੈ ਤੇ ਨਾਰਥ ਕੋਰੀਆ ਤੇ ਰਸ਼ੀਆ ਵਿਚਾਲੇ ਜਿਹੜਾ ਰਿਸ਼ਤਾ ਬਣਿਆ ਹੁੰਦਾ ਹੈ, ਉਹ ਵੀ ਕਮਜ਼ੋਰ ਹੋ ਜਾਂਦਾ ਹੈ। ਇਸ ਤੋਂ ਬਾਅਦ ਯੂਰਪੀਅਨ ਯੂਨੀਅਨ ਨੇ ਏਅਰ ਕੋਰੀਆ ਨੂੰ ਬਲੈਕ ਲਿਸਟ ਕਰ ਦਿੱਤਾ, ਯਾਨੀ ਕਿ ਉਹਨਾਂ ਦੀਆਂ ਫਲਾਈਟਾਂ ਆਪਣੇ ਦੇਸ਼ ਦੇ ਵਿੱਚ ਆਉਣ ਤੇ ਮੁਕੰਮਲ ਰੋਕ ਲਗਾ ਦਿੱਤੀ। ਇਸ ਤੋਂ ਬਿਨਾਂ ਪਿਛਲੇ 10 ਸਾਲਾਂ ਦੇ ਵਿੱਚ ਨਾਰਥ ਕੋਰੀਆ ਦੇ ਉੱਪਰ ਕਈ ਸਾਰੇ ਸੈਂਕਸ਼ਨ ਲਗਾ ਦਿੱਤੇ ਗਏ ਨੇ, ਜਿਸ ਕਾਰਨ ਨਾਰਥ ਕੋਰੀਆ ਹੁਣ ਕੋਈ ਨਵੇਂ ਜਹਾਜ਼ ਨਹੀਂ ਖਰੀਦ ਸਕਦਾ। ਹੁਣ ਇੱਥੋਂ ਦੀਆਂ ਫਲਾਈਟਾਂ ਜ਼ਿਆਦਾਤਰ ਪੁਰਾਣੇ ਸੋਵੀਅਤ ਜਹਾਜ਼ਾਂ ਦੇ ਉੱਪਰ ਹੀ ਨਿਰਭਰ ਨੇ। ਏਅਰ ਕੋਰੀਆ ਦੀ ਫਲਾਈਟ ਦੇ ਵਿੱਚ ਫ੍ਰੀ ਪਾਣੀ, ਕੋਲਡ ਡਰਿੰਕ ਅਤੇ ਕੌਫੀ ਦੇ ਨਾਲ ਨਾਲ ਚਾਹ ਵੀ ਦਿੱਤੀ ਜਾਂਦੀ ਹੈ। ਤੁਸੀਂ ਇਸ ਦੀ ਫਲਾਈਟ ਦੇ ਵਿੱਚ ਇੱਕ ਬਰਗਰ, ਸੌਫਟ ਡਰਿੰਕ ਤੇ ਕੌਫੀ ਲੈ ਸਕਦੇ ਹੋ, ਪਰ ਜਿਹੜਾ ਇਹਨਾਂ ਦਾ ਬਰਗਰ ਹੁੰਦਾ ਹੈ, ਬਹੁਤ ਜ਼ਿਆਦਾ ਬੇਸਿਕ ਅਤੇ ਸਿੰਪਲ ਹੁੰਦਾ ਹੈ ਤੇ ਤੁਹਾਨੂੰ ਨਾਰਥ ਕੋਰੀਆ ਦੀ ਇਸ ਫਲਾਈਟ ਦੇ ਵਿੱਚ ਡਿਊਟੀ ਫ੍ਰੀ ਕਾਰਡ ਵੀ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਤੁਸੀਂ ਨਾਰਥ ਕੋਰੀਆ ਦੇ ਵਿੱਚ ਜਾ ਕੇ ਉੱਥੋਂ ਦੀਆਂ ਲੋਕਲ ਚੀਜ਼ਾਂ ਨੂੰ ਉਹਨਾਂ ਦੇ ਏਅਰਪੋਰਟ ਤੋਂ ਖਰੀਦ ਸਕਦੇ ਹੋ। ਪਿਛਲੇ 10 ਸਾਲਾਂ ਦੇ ਵਿੱਚ ਕਈ ਵਾਰ ਇਹਨਾਂ ਜਹਾਜ਼ਾਂ ਦੀ ਤਕਨੀਕੀ ਖਰਾਬੀ ਦੇ ਕਾਰਨ ਐਮਰਜੈਂਸੀ ਲੈਂਡਿੰਗ ਵੀ ਕਰਾਉਣੀ ਪਈ ਹੈ। 2021 ਤੋਂ ਸਟਾਰ ਟਰੈਕਸ ਨੇ ਨਾਰਥ ਕੋਰੀਅਨ ਏਅਰਲਾਈਨ ਜਾਣੀ ਕਿ ਏਅਰ ਕੋਰੀਆ ਨੂੰ 1 ਸਟਾਰ ਦਿੱਤਾ ਹੈ ਤੇ ਇੱਥੋਂ ਤੱਕ ਕਿ ਹੁਣ ਤਾਂ ਉਹਨਾਂ ਨੇ ਆਪਣੀ ਰੇਟਿੰਗ ਦੇ ਵਿੱਚੋਂ ਵੀ ਏਅਰ ਕੋਰੀਆ ਨੂੰ ਹਟਾ ਦਿੱਤਾ ਹੈ। ਨਾਰਥ ਕੋਰੀਆ ਦਾ ਕਿੰਗ ਯੋਂਗ ਉਨ ਖੁਦ ਆਪਣੀ ਇਸ ਏਅਰਲਾਈਨ ਦੀ ਹੀ ਵਰਤੋਂ ਕਰਦਾ ਹੈ ਜਾਂ ਕਿ ਇਹ ਏਅਰ ਕੋਰੀਆ ਦੀ ਵਰਤੋਂ ਕਰਦਾ ਹੈ ਕਿਤੇ ਵੀ ਟਰੈਵਲ ਕਰਨ ਦੇ ਲਈ। ਤੇ ਜਿਹੜੇ ਜਹਾਜ਼ਾਂ ਨੂੰ ਕਿੰਗ ਯੋਂਗ ਉਨ ਵਰਤਦਾ ਹੈ, ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਸਜਾਵਟ ਕੀਤੀ ਹੁੰਦੀ ਹੈ ਤੇ ਨਾਰਥ ਕੋਰੀਆ ਦੇ ਝੰਡੇ ਬਣਾਏ ਹੁੰਦੇ ਨੇ ਤੇ ਉਸ ਦੇ ਸਟਿੱਕਰ ਵਗੈਰਾ ਲੱਗੇ ਹੁੰਦੇ ਨੇ। ਇਹਨਾਂ ਜਹਾਜ਼ਾਂ ਦੇ ਅੰਦਰ ਪੂਰਾ ਮਾਡਰਨ ਇੰਟੀਰੀਅਰ ਹੈ ਤੇ ਕਿੰਗ ਯੋਂਗ ਉਨ ਇਹਨਾਂ ਜਹਾਜ਼ਾਂ ਦੇ ਵਿੱਚ ਕਈ ਵਾਰ ਮੀਟਿੰਗ ਵੀ ਕਰਦੇ ਨੇ। ਇਹਨਾਂ ਜਹਾਜ਼ਾਂ ਨੂੰ ਲੋਕਲ ਭਾਸ਼ਾ ਦੇ ਵਿੱਚ ਚੈਮੀ 1 ਕਿਹਾ ਜਾਂਦਾ ਹੈ, ਜਿਸ ਦਾ ਮਤਲਬ ਹੁੰਦਾ ਹੈ 1 ਨੰਬਰ। 2014 ਦੇ ਵਿੱਚ ਕਿੰਗ ਯੋਂਗ ਉਨ ਇਸ ਜਹਾਜ਼ ਦੇ ਵਿੱਚ ਹੀ ਸਿੰਗਾਪੁਰ ਦੇ ਲਈ ਉਡਾਨ ਭਰ ਕੇ ਗਏ ਸਨ। ਉਸ ਸਫ਼ਰ ਦੇ ਵਿੱਚ ਇਹਨਾਂ ਨੇ ਆਪਣੇ ਨਾਲ ਦੋ ਚੀਨ ਦੇ ਏਅਰਕ੍ਰਾਫਟ ਵੀ ਵਰਤੇ ਸਨ। ਕਿੰਗ ਯੋਂਗ ਉਨ ਦੇ ਸਫ਼ਰ ਦੇ ਵਿੱਚ ਜਿਹੜੇ ਤਿੰਨ ਏਅਰਕ੍ਰਾਫਟ ਉੱਡ ਰਹੇ ਸਨ, ਉਹਨਾਂ ਦੇ ਵਿੱਚ ਜਿਹੜਾ ਪਹਿਲਾ ਏਅਰਕ੍ਰਾਫਟ ਸੀ ਉਹ ਸਿਕਿਉਰਿਟੀ ਦੇ ਲਈ ਉੱਡ ਰਿਹਾ ਸੀ, ਦੂਸਰਾ ਏਅਰਕ੍ਰਾਫਟ ਕਿਮ ਯੋਂਗ ਉਨ ਦੀ ਲਿਮੋਜਨ ਨੂੰ ਲੈ ਕੇ ਜਾ ਰਿਹਾ ਸੀ ਅਤੇ ਤੀਸਰਾ ਏਅਰਕ੍ਰਾਫਟ ਦੇ ਵਿੱਚ ਖੁਦ ਕਿੰਗ ਯੋਂਗ ਉਨ ਸਨ। ਜਿਵੇਂ ਹੀ ਕੋਈ ਇਨਸਾਨ ਨਾਰਥ ਕੋਰੀਆ ਦੀ ਧਰਤੀ ਦੇ ਉੱਪਰ ਉਤਰਦਾ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਸਖਤ ਕਾਨੂੰਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਉਹ ਇਹਨਾਂ ਦੇ ਵਿੱਚੋਂ ਕਿਸੇ ਵੀ ਕਾਨੂੰਨ ਨੂੰ ਨਹੀਂ ਮੰਨਦਾ ਤਾਂ ਉਸ ਦੀ ਸਜ਼ਾ ਸਿਰਫ ਮੌਤ ਤੇ ਮੌਤ ਹੈ। ਸ਼ਾਇਦ 2030 ਤੱਕ ਨਾਰਥ ਕੋਰੀਆ ਰਸ਼ੀਆ ਜਾਂ ਚੀਨ ਤੋਂ ਏਅਰਕ੍ਰਾਫਟ ਲੈ ਲਏਗਾ ਆਪਣੀ Airlines ਦੇ ਲਈ, ਪਰ ਹਜੇ ਤੱਕ ਉਸ ਦੇ ਕੋਲ ਇਹੀ ਏਅਰਕ੍ਰਾਫਟ ਚੱਲਣਗੇ ਅਤੇ ਉਦੋਂ ਤੱਕ ਏਅਰ ਕੋਰੀਆ ਦੇ ਜਹਾਜ਼ਾਂ ਦੀ ਉਮਰ ਤਕਰੀਬਨ 50 ਸਾਲ ਹੋ ਜਾਵੇਗੀ। ਹਾਲਾਂਕਿ ਏਅਰ ਕੋਰੀਆ ਦੇ ਜਹਾਜ਼ਾਂ ਦੀ ਬਹੁਤ ਘੱਟ ਮੇਨਟੇਨੈਂਸ ਕੀਤੀ ਜਾਂਦੀ ਹੈ ਤੇ ਇਹ ਬਹੁਤ ਜ਼ਿਆਦਾ ਪੁਰਾਣੇ ਨੇ, ਪਰ ਓਨੇ ਹੀ ਘੱਟ ਇਹ ਸਫ਼ਰ ਵੀ ਕਰਦੇ ਨੇ। ਇਹਨਾਂ ਦਾ ਸਫ਼ਰ ਵੀ ਬਹੁਤ ਛੋਟਾ ਹੁੰਦਾ ਹੈ ਹੋਰ ਯੂਰਪੀਅਨ ਏਅਰਲਾਈਨ ਜਾਂ ਦੂਜੇ ਦੇਸ਼ਾਂ ਦੀ ਏਅਰਲਾਈਨ ਦੇ ਮੁਕਾਬਲੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।